ਕੀ ਹਾਲ ਚਾਲ ਆ? ਆਣਾ ਤੁਹਾਨੂੰ ਇੱਕ ਮੈਂ ਵੀਡੀਓ ਦਿਖਾਉਣਾ, ਪਤਾ ਨਹੀਂ ਕੀ ਨਾਂ ਗਿਆ ਇਹਦਾ, ਜੱਗਾ ਬਗਰਾੜੀ। ਆਜੋ ਇਹਦੀ ਵਜਾਈਏ ਤਾੜੀ।
आइए देखते हैं, बैठ मजा आएगा।
ਸੁਣਿਓ ਮਾੜਾ ਜਿਹਾ।
ਫੋਟੋ ਲਾਈ ਆ, ਇਹ ਸ਼ਿੰਦੇ ਕਿਆਂ ਨੂੰ ਟਾਰਗੇਟ ਬਹੁਤ ਕਰ ਰਿਹਾ। ਇੱਕ ਤਾਂ ਬੰਦਾ ਦੁਖੀ ਹੁੰਦਾ ਤੇ ਇੱਕ ਹੋਰ ਕਰ ਰਿਹਾ ਦੁਖੀ ਇਹ, ਠੀਕ ਆ?
ਹੂੰ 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 ਹੂੰ
ਤੇ ਕਿਉਂ ਵੀਰ ਵੀਹਾਂ ਮਾਰਾ ਤਾਂ ਕਰੀ ਜਾਂਦਾ, ਤੂੰ ਕਹਿੰਦਾ ਤੂੰ ਵੀਹਾਂ ਬੂਹਾਂ ਦਾ ਚੱਕਰ ਨਹੀਂਗਾ ਕੋਈ, ਫਿਰ ਤੂੰ
ਇਹ ਪਹਿਲਾਂ ਇੱਥੇ ਗੱਲ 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 ਸੁਣ ਮੇਰੀ, ਚੂਪੇ ਹੋਏ ਅੰਬ ਦੀ ਸ਼ਕਲ ਵਾਲਿਆ, ਤੇਰੇ ਨਾਲ ਕੋਈ ਇਸ਼ੂ ਨਹੀਂ, ਵਿੱਚ ਨਾ ਜਾਵੇਂ। ਜੇ ਤੇਰੇ ਨਾਲ ਜਨਾਨੀ ਹੁੰਦੀ ਨਾ ਤੇ ਵੀਡੀਓ ਮੈਂ ਤੇਰੇ ਤੇ ਵੀ ਆਉਣੀ ਸੀ।
बात तो सही है।
ਜੇ ਹੁਣ ਤੇਰੀ ਅੱਜ ਮੈਂ ਜਵਾਬ ਦੇਣਾ ਦੂਜੀ ਗੱਲ ਦਾ ਵੀ ਆ ਜਿਹੜਾ ਤੂੰ ਵਿਊ ਵਾਲਾ ਕਹਿੰਦਾ ਨਾ ਵੀ ਤੂੰ ਵੀ ਬਈ ਵਿਊਆਂ ਦੇ ਚੱਕਰ 'ਚ ਤੁਰਿਆ ਫਿਰਦਾ, ਇੱਥੇ ਆ ਵੀ ਮੈਂ ਤੈਨੂੰ ਪਿੰਡ ਦਾ ਐਡਰੈਸ ਦਿੰਨਾ ਮੇਰਾ, ਤੈਨੂੰ ਮੈਂ ਮੈਨੂੰ ਮੈਸੇਜ ਛੱਡਦੀ, ਤੈਨੂੰ ਸਪੈਸ਼ਲ ਮੈਂ ਲੋਕੇਸ਼ਨ ਭੇਜਦਾ, ਇੱਥੇ ਆਈ, ਆ ਕੇ ਤੈਨੂੰ ਮੈਂ ਚੈੱਕ ਕਰਾਉਂਗਾ, ਚੈੱਕ ਕਰੀ ਵੀ ਕਿਹੜੇ ਪੈਸੇ ਆਉਂਦੇ ਆ। ਤੇ ਜਿਹੜੇ ਪੈਸੇ ਵਾਲੇ ਚੈਨਲ ਆ ਨਾ, ਪੰਜਾਹ ਚੈਨਲ ਆ, ਆ ਜਿਹੜਾ ਵਿਊਆਂ ਵਿਊ ਵਾਲਾ ਚੱਕਰ ਆ ਨਾ, ਇਹ ਸਾਡੇ ਕੀੜਾ ਨਹੀਂਗਾ, ਇਹ ਤੁਹਾਡੇ ਆ ਕੀੜਾ। ਮਾੜਾ ਜਿਹਾ ਗਾਂਹ ਸੁਣ ਲਈਏ ਕੀ ਕਹਿੰਦਾ।
ਟਾਰਗੇਟ ਕਦੋਂ ਕਰੀ ਜਾਂਦਾ ਗਰੀਬ ਹੈ?
ਟਾਰਗੇਟ ਕਾਹਤੋਂ ਕਰੀ ਜਾਂਦਾ? ਟਾਰਗੇਟ ਕਰਨ ਨੂੰ ਇਹ ਇਰਾਨ ਦਾ ਤੇ ਉਹ ਇਜ਼ਰਾਈਲ ਦੀ ਜੰਗ ਚੱਲਦੀ ਪਈ ਆ ਵੀ ਇਹਨੂੰ ਮੈਂ ਟਾਰਗੇਟ ਕਰਨਾ? ਮੈਂ ਤਾਂ ਇਹਨਾਂ ਨੂੰ ਜਾਣਦਾ ਤੱਕ ਨਹੀਂ ਸੀ। ਜਦੋਂ ਕਿਸੇ ਨੇ ਮੈਨੂੰ ਮੈਨੂੰ ਤਾਂ ਇਹ ਨਹੀਂ ਪਤਾ ਵੀ ਗਗਨ ਇਹਨਾਂ ਚੋਂ ਕੌਣ ਆ ਤੇ ਛਿੰਦਾ ਇਹਨਾਂ ਚੋਂ ਕਿਹੜਾ ਸੀਗਾ।
समझ रहे हो? समझ रहे हो आप?
ਇੱਕ ਮਿੰਟ ਖੜ ਜਾਓ।
ਉਹਨਾਂ ਨੇ ਤੈਨੂੰ ਕੁਛ ਬੋਲਿਆ, ਗਲਤ ਬੋਲਿਆ ਤੈਨੂੰ?
ਹੂੰ
ਤੇ ਇੰਨੀ ਦੁਨੀਆ ਹਸਪਤਾਲ 'ਚ ਵੀਡੀਓ ਪਾਈ ਜਾਂਦੀ ਆ, ਤੂੰ ਉਹਨਾਂ ਨੂੰ ਕਹਿੰਦਾ ਬਈ ਤੁਸੀਂ ਵੀਡੀਓ ਪਾਤੀ ਪਾਤੀ, ਫਿਰ ਕਿੱਡੀ ਗੱਲ ਆ?
ਹੂੰ ਹੂੰ
ਉਹ ਅਗਲਾ ਦੱਸ ਰਿਹਾ ਬਈ ਅਸੀਂ ਸਾਡਾ ਇੰਨਾ ਪਿਆਰ ਆ, ਹੈ ਕਿ ਜਰਿਆ ਨਹੀਂ ਜਾਂਦਾ ਹੱਸਦੇ ਖੇਡਦੇ
ਹੂੰ ਜਰੇ ਨਹੀਂ ਜਾਂਦੇ ਹੱਸਦੇ ਖੇਡਦੇ। ਉਹ ਯਾਰ ਇਹ ਹੱਸਦੇ ਖੇਡਣ ਤੇ ਜਰਨ ਵਾਲੀ ਕਿਹੜੀ ਗੱਲ ਆ? ਜਿਹੜੇ ਨੂੰ ਮੈਂ ਜਾਣਦਾ ਹੀ ਨਹੀਂ ਸੀ, ਮੈਨੂੰ ਕਿਸੇ ਨੇ ਦਿਖਾਈਆਂ ਵੀਡੀਓ, ਉਹਦੇ ਵਿੱਚ ਮੇਰਾ ਜਰਨ ਵਾਲਾ ਪਹਿਲੀ ਗੱਲ ਕੰਮ ਕਿੱਧਰ ਆ ਗਿਆ? ਇੱਕ ਨੰਬਰ।
बात तो सही है।
ਦੋ ਨੰਬਰ ਤੇ ਤੈਨੂੰ ਮੈਂ ਫੇਰ ਖੜ ਜਾ।
ਹੈ। ਤੇ ਬਾਕੀ ਵੀਰ ਯਾਰ ਤੂੰ ਹੁੰਨਾ ਕੌਣ? ਤੂੰ ਕਹਿੰਦਾ ਬਈ ਅਸੀਂ ਤਾਂ ਸਮਝਾਉਣੇ ਆ, ਕੀ ਸਮਝਾਉਣਾ?
ਹੁੰਨਾ ਕੌਣ ਆ? ਹੁਣ ਮੈਂ ਹੁੰਨੇ ਕੌਣ ਵਾਲੀ ਗੱਲ ਤੇ ਆਉਣਾ। ਤੇਰੇ ਮੈਂ ਦਿਮਾਗ ਦਾ ਮਾੜਾ ਜਿਹਾ ਖੋਪੜ ਖੋਲਦਾ, ਜੇ ਤੇਰੇ ਦਿਮਾਗ 'ਚ ਇਹ ਗੱਲ ਹੈ ਨਹੀਂਗੀ। ਜੇ ਤੁਸੀਂ ਆਪਦੀ ਲਾਈਫ ਪ੍ਰਾਈਵੇਟ ਰੱਖਦੇ ਆ ਕਿਸੇ ਵੀ ਸੋਸ਼ਲ ਅਕਾਊਂਟ ਤੇ, ਤਾਂ ਉਹਦੇ ਉੱਤੇ ਤੁਹਾਡੀ ਕੋਈ ਫੋਟੋ, ਤੁਹਾਡੀ ਕੋਈ ਵੀਡੀਓ ਚੱਕ ਕੇ ਬੰਦਾ ਬੋਲਦਾ ਤੇ ਉਹ ਤਾਂ ਹੈਗਾ ਗਲਤ ਕਾਨੂੰਨ ਦੇ ਵਿੱਚ। ਜਿਹੜੀ ਤੁਸੀਂ ਆਪਦੀ ਲਾਈਫ ਪਬਲਿਕ ਆ, ਪਬਲਿਕ ਆਪ ਖੁਦ ਕੀਤੀ ਹੋਈ ਆ, ਤੇ ਉਹਦੇ ਉੱਤੇ ਬੋਲਣ ਦਾ ਹਰੇਕ ਨੂੰ ਹੱਕ ਆ। ਆ ਮੈਂ ਅੰਬ ਚੂਪੇ ਹੋਏ ਅੰਬ ਜਿਹਨੂੰ ਕਹਿਣਾ ਚਾਹਣਾ ਕਿ ਪਹਿਲਾਂ ਤੂੰ ਚੀਜ਼ ਮਾੜੀ ਜੀ ਪੜ੍ਹ ਲੈ ਕਾਨੂੰਨ 'ਚ। ਜਿਹੜੇ ਰੋਸਟ ਹੁੰਦੇ ਆ, ਮੈਂ ਮੇਰਾ ਨਾ ਕੰਮ ਰੋਸਟ ਦਾ, ਨਾ ਕੰਮ ਹੋਰ ਆ, ਮੈਂ ਨਾਰਮਲ ਵੀਡੀਓ ਬਣਾਉਣਾ। ਹੁਣ ਮੈਂ ਤੈਨੂੰ ਜਵਾਬ ਦੇਣਾ ਚਾਹਣਾ ਸਪੈਸ਼ਲੀ, ਉਹ ਗਗਨ ਸ਼ਿੰਦੇ ਨੂੰ ਪਾਸੇ ਰੱਖ, ਉਹਨਾਂ ਤੇ ਤਾਂ ਵੀਡੀਓ ਮੈਂ ਫੇਰ ਪਾ ਦੂੰ ਕੱਲ ਨੂੰ। ਹੁਣ ਤੂੰ ਕਹਿਣਾ ਵੀ ਐਂ ਕਰ, ਤੂੰ ਨਾਲ ਖੜਾ, ਤੂੰ ਦੱਸ ਕੀ ਹਿਸਾਬ ਕਿਤਾਬ ਆ, ਤੂੰ ਚਾਹਣਾ ਕੀ ਆ? ਤੂੰ ਦੱਸ ਕਿੱਥੇ ਮਿਲ ਗਏ ਤੈਨੂੰ, ਉੱਥੇ ਮਿਲ ਵੀ ਲੈਨੇ, ਨੋ ਪ੍ਰੋਬਲਮ। ਆ ਜਿਹੜੇ ਤੇਰੇ ਗਗਨ ਸ਼ਿੰਦੇ ਹੋਣੀ ਹੈ ਨਾ, ਇਹਨਾਂ ਦਾ ਮੈਨੂੰ ਰਾਤ ਨੂੰ ਇਹਨਾਂ ਨੇ ਹੁਣ ਤੱਕ ਮੈਨੂੰ ਪੰਜ ਛੇ ਫੋਨ ਲਵਾਏ ਆ, ਕਿਤੇ ਮੇਰੇ ਯਾਰ ਦੋਸਤ ਦਾ, ਕਿਤੇ ਗਾਂਹ ਦੀ ਗਾਂਹ, ਕਿਤੇ ਗਾਂਹ ਦੀ ਗਾਂਹ।
ਮੈਂ ਨਾ ਤੇਰੇ ਮੈਂ ਖੋਪੜ ਖੋਲਦਾ, ਜਿਹੜਾ ਮੇਰੇ ਪਿੰਡ ਦਾ ਸਰਪੰਚ ਸੀ ਨਾ ਮੌਜੂਦਾ, ਹੁਣ ਪਿੱਛੇ ਹੀ ਆ ਜਿਹੜਾ ਹੁਣੇ ਗਿਆ, ਮੈਂ ਤਾਂ ਉਹਦੇ ਤੇ ਵੀਡੀਓ ਬਣਾਈਆਂ, ਚੈੱਕ ਕਰ ਲਈ। ਤੇ ਡਿਲੀਟ ਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਫੋਨ ਆਏ, ਡਿਲੀਟ ਨਹੀਂ ਕੀਤੀ। ਤੇ ਤੂੰ ਤੂੰ ਡਿਲੀਟ ਕਰਾ ਲੇਗਾ ਵੀਡੀਓ? ਤੂੰ ਅੱਗੇ ਪਿੱਛੇ ਦਾ ਜਿਵੇਂ ਤੇਰੇ ਤੋਂ ਜ਼ੋਰ ਲੱਗਦਾ ਨਾ, ਤੂੰ ਉਵੇਂ ਲਾ, ਤੂੰ ਵੀਡੀਓ ਡਿਲੀਟ ਕਰਾ ਕੇ ਦਿਖਾ ਦੇ ਜਾਂ ਮੈਂ ਤੈਨੂੰ ਮੰਨ ਜੂੰਗਾ। ਪਹਿਲੀ ਗੱਲ ਤਾਂ ਮੈਂ ਤੇਰਾ ਰਿਪਲਾਈ ਨਹੀਂ ਦੇਣਾ ਚਾਹੁੰਦਾ ਸੀਗਾ ਕਿ ਕਿਉਂਕਿ ਮੈਂ ਐ ਤੈਨੂੰ ਪਤਾ ਐਵੇਂ ਲੱਲੀ ਛੱਲੀ ਹਨਾ। ਰਿਪਲਾਈ ਮੈਂ ਤਾਂ ਦਿੱਤਾ, ਮੇਰੇ ਕਿਸੇ ਯਾਰ ਦੋਸਤ ਨੇ ਮੈਨੂੰ ਚੀਜ਼ ਦਿਖਾਈ ਵੀ ਤੇਰੇ ਬੰਦਾ ਕੋਈ ਜੱਗਾ ਜੁੱਗਾ ਬਗਰਾੜੀ ਇਦਾਂ ਉਦਾਂ ਨਾ ਕਰਕੇ ਆ। ਮਾੜੀ ਜਿਹੀ ਗਾਂਹ ਵੀ ਸੁਣਾਉਣਾ, ਇਹਨੂੰ ਜਵਾਬ ਕੱਲੀ ਕੱਲੀ ਗੱਲ ਦਾ ਦੇ ਦਗੇ। ਇੱਕ ਆ ਨਾਲ ਦੇ ਮੇਰੇ ਭਰਾ ਦਾ ਫੋਨ ਹੀ ਉਹ ਹੋ ਜਾਗਾ।
ਏਡੇ ਹੋ ਗਏ, ਇੱਕ ਬੋਲਣ ਦੀ ਅਕਲ ਸਿੱਖ, ਇੱਜ਼ਤ ਕਰੀ।
ਇੱਕ ਮਿੰਟ, ਆਹ ਸੁਣੀ ਮਾੜਾ ਬਿਟ ਕਰਕੇ ਕਰਨੀ ਸੱਟ। ਕਹਿੰਦਾ ਬੋਲਣ ਦੀ ਅਕਲ ਸਿੱਖ। ਗੱਲ ਸੁਣ, ਤੂੰ ਕੌਣ ਹੋ ਨਾ ਅਕਲ ਸਿਖਾਉਣ ਵਾਲਾ? ਜਿਹੜੀ ਸਾਡੀ ਅਕਲ ਆ ਨਾ, ਇੱਕ ਪਾਸੇ ਤੂੰ ਬਹਿ ਜੀ, ਇੱਕ ਪਾਸੇ ਅਸੀਂ ਬਹਿ ਜਾਂਗੇ ਲਾਈਵ ਤੇ, ਤੇ ਵੇਖ ਲਈ ਕਿੱਧਰ ਆ। ਤੇਰੇ ਕਮੈਂਟਾਂ ਵਾਲਾ ਕੀੜਾ ਕੱਢਾਂ ਹੁਣ ਮੈਂ ਦਿਮਾਗ ਚੋਂ, ਜਿਹੜਾ ਤੂੰ ਆ ਕੇ ਆ ਨਾ ਕਿ ਬਈ ਕਮੈਂਟ ਆਪਦੇ ਪੜ੍ਹ ਕੇ ਵੇਖ ਲਈ, ਉਹਨਾਂ ਦੇ ਕਰਕੇ ਵੇਖ ਲਈ। ਤੂੰ ਐਂ ਕਰ ਮਿੱਤਰਾ, ਤੂੰ ਕੱਲ ਨੂੰ ਮੇਰੇ ਕੋਲ ਨਾ, ਤੈਨੂੰ ਮੈਂ ਇਹ 'ਚ ਨਾ ਮੈਨੂੰ ਉਹਦਾ ਨੰਬਰ ਭੇਜਦੀ, ਤੇਰੇ ਵੀਡੀਓ ਵੇਖੀ ਜਾਂਦਾ ਤੂੰ ਜੇ, ਤੈਨੂੰ ਮੈਂ ਲੋਕੇਸ਼ਨ ਭੇਜੂ, ਇੱਥੇ ਆਈ, ਠੀਕ ਆ? ਜਿਹੜਾ ਤੇਰਾ ਆਹ ਕੀੜਾ ਨਾ, ਇਹ ਤੇਰਾ ਮੈਂ ਦਿਮਾਗ ਦੇ ਵਿੱਚੋਂ ਕੱਢ ਦੂੰ ਕਮੈਂਟਾਂ ਵਾਲਾ। ਇਹ ਤੇਰੇ ਜਿਹੜੇ ਗਗਨ ਛਿੰਦੇ ਹੋਣੀ ਹੈ ਨਾ, ਜੇ ਇਹਨਾਂ ਨੂੰ ਸੌ ਕਮੈਂਟ ਆਉਂਦਾ ਨਾ, ਵਿੱਚੋਂ ਨੱਬੇ ਗਾਲਾਂ ਆਉਂਦੀਆਂ ਏ। ਇਹਨਾਂ ਨੂੰ ਲੋਕ ਕਮੈਂਟਾਂ 'ਚ ਲਿਖਦੇ ਆ। ਆ ਜਿਹੜੀ ਆ ਦੂਜੀ ਗੁੜੀ ਆ ਗਈ ਆ, ਕੀ ਉਹਦਾ ਨਾਂ, ਜਿਹਨੇ ਵੀਡੀਓ ਪਾਈ ਸੀ ਮੇਰੇ ਤੇ ਹਨਾ ਵੀ ਸਾਨੂੰ ਮੁੰਡਾ ਇਦਾਂ ਉਦਾਂ, ਉਸੇ ਵੀਡੀਓ ਥੱਲੇ ਹੀ ਜਾ ਕੇ ਵੇਖ ਲਈ। ਮੈਂ ਤਾਂ ਕਮੈਂਟ ਵੀਰੇ ਪੜ੍ਹਦਾ ਹੀ ਨਹੀਂ ਤੈਨੂੰ ਮੈਂ ਅਸਲ ਜਦੋਂ ਮੈਂ ਤਾਂ ਜਦੋਂ ਮੇਰੇ ਯਾਰ ਦੋਸਤ ਜਾਂ ਕੋਈ ਦੱਸਦੇ ਉਦੋਂ ਕਰਦਾ। ਜੇ ਤੂੰ ਕਮੈਂਟਾਂ ਦਾ ਕੀੜਾ ਨਾ, ਨਾਲ ਮੈਨੂੰ ਪਤਾ ਨਹੀਂ, ਜਾਂ ਤੇਰੇ ਨਾਲ ਮੇਰਾ ਚੈਲੰਜ ਹੈ ਪੁੱਤ ਮੇਰੇ ਓਏ, ਤੂੰ ਸਿੱਧਾ ਇਹਨਾਂ ਦੇ ਕਮੈਂਟ ਦਿਖਾ ਮੈਨੂੰ, ਭੇਜ ਸਕਰੀਨਸ਼ਾਟ। ਉਹ ਇਹਨਾਂ ਨੂੰ ਕਮੈਂਟਾਂ 'ਚ ਗਾਲਾਂ ਪੈਂਦੀਆਂ ਹਰੇਕ ਵੀਡੀਓ 'ਚ, ਨਾਲੇ ਇਹ ਨਹੀਂ ਕੋਈ ਨਾਰਮਲ 'ਚ ਵੀਡੀਓ ਪਾਈ ਇਹਨੇ ਮੇਰੇ ਤੇ ਗਾਲਾਂ ਪਈਆਂ ਇਹਨੂੰ। ਕਿਹੜੇ ਕਮੈਂਟਾਂ ਦੀ ਗੱਲ ਕਰਦਾ ਤੂੰ? ਇਹ ਵੀਡੀਓ ਮੇਰੇ ਤੇ ਪਾਈ ਤੇ ਗਾਲਾਂ ਇਹਨੂੰ ਪਈਆਂ। ਤੇ ਊਂ ਵੀ ਜਿੰਨੀਆਂ ਵੀਡੀਓ ਆ ਨਾ, ਤੇ ਪੁੱਛ ਇਹਨਾਂ ਦੇ ਕਮੈਂਟ ਚੈੱਕ ਕਰਿਆ ਕਰ। ਤੇ ਆਹ ਜਿਹੜੀ ਚੀਜ਼ ਕਰਕੇ ਹੀ ਉੱਤੇ ਮੈਂ ਬੋਲਦਾ, ਪੁੱਛ ਕਿਵੇਂ? ਜੇ ਤੁਹਾਡੇ ਚਾਰ ਫੋਲੋਅਰ ਆ ਨਾ, ਉਹ ਤੁਹਾਡਾ ਫੇਰ ਜੇ ਤੁਹਾਨੂੰ ਪੰਜਾਬੀ ਲੋਕ ਵੇਖਦੇ ਆ, ਪੰਜਾਬੀ ਕਮਿਊਨਿਟੀ ਵੇਖਦੀ ਆ, ਆਪਦਾ ਤੁਹਾਡੇ ਤੇ ਟਾਈਮ ਜਾਇਆ ਕਰਦੀ ਆ। ਪਹਿਲੀ ਗੱਲ ਤਾਂ ਆਪਾਂ ਗੱਲ ਉਹ ਕਰਕੇ ਜਿਹਦੇ ਵਿੱਚ ਕੋਈ ਲੌਜੀਕ ਆ। ਜਿਹੜਾ ਸਮਾਂ ਪੰਜਾਬ ਤੇ ਚੱਲ ਰਿਹਾ ਨਾ, ਬਹੁਤ ਜ਼ਿਆਦਾ ਮਾੜਾ ਤੇ ਭਿਆਨਕ ਚੱਲ ਰਿਹਾ। ਪਹਿਲਾਂ ਤਾਂ ਆਪਾਂ ਗੱਲ ਹੀ, ਜੇ ਤੁਹਾਡੇ ਚਾਰ ਫੋਲੋਅਰ ਆ, ਪਹਿਲੀ ਗੱਲ ਤਾਂ ਆਪਾਂ ਗੱਲ ਹੀ ਉਦਾਂ ਦੀ ਕਰੀਏ। ਜੇ ਤੁਸੀਂ ਨਹੀਂ ਕਰ ਸਕਦੇ ਨਾ, ਤੇ ਤੁਸੀਂ ਆਹ ਕੀ ਹੋ ਗਿਆ ਵੀਰੇ? ਸੋਸ਼ਲ ਮੀਡੀਆ ਬਣਾਇਆ ਸੀ ਕੰਟੈਂਟ ਲਈ, ਕੋਈ ਨਾ ਕੋਈ ਕੰਟੈਂਟ ਹੋਵੇ, ਮੀਨਿੰਗ ਜਾਂ ਕੋਈ ਪਸ਼ੂਆਂ ਦਾ ਡੈਰੀ ਫਾਰਮ ਜਾਂ ਕੋਈ ਕਿੱਦਾਂ ਦਾ ਵੀ ਬਿਜ਼ਨਸ, ਇਹ ਚੀਜ਼ ਹੋਵੇ। ਇਹ ਕੀ ਹੋਇਆ ਵੀ ਤੁਸੀਂ ਹਸਪੀਟਲ ਦੇ ਵਿੱਚ ਲੰਮੇ ਪਏ ਆ, ਜਾ ਕੇ ਵੀਡੀਓ ਚਾੜ੍ਹ ਦਿੰਦੇ ਆ? ਇਹ ਕੀ ਹੋਇਆ ਵੀ ਤੁਸੀਂ ਉੱਥੇ ਕਿਤੇ ਚੱਕ ਕੇ ਚਾਰ ਪਹੁੰਚੇ ਪਾਣੀ 'ਚ ਖੜ ਕੇ ਆ ਤੇ ਵੀਡੀਓ ਚਾੜ੍ਹ ਦਿੰਦੇ ਆ? ਉਹ ਚੀਜ਼ ਦਾ ਇਫੈਕਟ ਪਤਾ ਕੀ ਪੈਂਦਾ? ਮੈਂ ਦੱਸਣਾ ਚਾਹਣਾ, ਜਿਹੜਾ ਵੀਡੀਓ 'ਚ ਬਣਾਉਂਦਾ, ਕੀ ਇਹਦਾ ਕੀ ਨਾਂ ਸੀ ਦਾ? ਜੱਗਾ ਬਗਰਾੜੀ। ਜੱਗੇ ਬਗਰਾੜੀ ਨੂੰ ਗੱਲ ਸੁਣ ਮੇਰੀ ਪਹਿਲਾਂ ਪੰਜਾਬੀ ਦੇ ਵਿੱਚ।
ਇਹ ਜਿਹੜੀ ਚੀਜ਼ ਦਾ ਇਫੈਕਟ ਸਾਡੀਆਂ ਧੀਆਂ ਭੈਣਾਂ ਤੇ ਐਡਾ ਕੁ ਤਕੜਾ ਪੈਂਦਾ ਨਾ, ਜਿਹੜਾ ਭਾਈ ਸਾਹਿਬ ਸਾਡੇ ਭਾਈ ਸਾਹਿਬ ਨੇ ਕੰਮ ਕੀਤਾ ਸੀ ਉਹ ਕੰਚਨ ਕੁਮਾਰੀ ਦਾ ਕਿਉਂ ਕੀਤਾ ਸੀ? ਗੰਦ ਪਾਉਂਦੀ ਕਰਕੇ। ਗੰਦ ਵੀ ਦੋ ਟਾਈਪ ਚ ਆਉਂਦੇ ਆ, ਇੱਕ ਤਾਂ ਉਹ ਚੱਲ ਉਹ ਕੰਮ ਨਹੀਂ ਨੰਗੇਜ ਪਾਉਣੇ ਵਾਲਾ ਨਹੀਂ ਕਰਦੇ ਇਹ। ਜੇ ਤੁਹਾਡੇ ਚਾਰ ਫੋਲੋਅਰ ਆ, ਤੁਹਾਨੂੰ ਸਾਡੀਆਂ ਧੀਆਂ ਭੈਣਾਂ ਦੇਖ ਰਹੀਆਂ, ਬੱਚੀਆਂ ਦੇਖ ਰਹੀਆਂ, ਬੱਚੀਆਂ ਵੀ ਇਹੀ ਚੀਜ਼ ਵੱਲ ਜਾਣਗੀਆਂ ਕਿ ਉਹ ਕੀ ਨਾਂ ਸੀ ਦਾ ਗਾ ਗਗਨ, ਵੀ ਗਗਨ ਦੀਦੀ ਐਂ ਫਿਰਦੀ, ਅਸੀਂ ਵੀ ਐ, ਉਹ ਵੀ ਕਿਤੇ ਐਂ ਵੀਡੀਓ ਪਾ ਦੇਣਗੇ ਐਂ, ਤੇ ਪੜ੍ਹਾਈ ਤੋਂ ਧਿਆਨ ਟੁੱਟ ਜੂ। ਓਏ ਹੋਰ ਕੀ ਹੁੰਦਾ ਹੁੰਦਾ ਫੈਕਟ? ਹੋਰ ਕੀ ਆ ਫੈਕਟ ਦਾ ਮੀਨਿੰਗ ਹੁੰਦਾ ਵੀ ਜੇ ਜਿਹੜਾ ਕੰਮ ਤੁਹਾਡਾ ਆਈਡਲ ਕਰ ਰਿਹਾ ਉਹੀ ਉਹ ਕਰਦਾ। ਐਗਜ਼ਾਮਪਲ ਫੋਰ ਕਿਸੇ ਸਟਾਰ ਤੇ ਲੈ ਲਓ, ਬੱਬੂ ਮਾਨ, ਕਰਨ ਔਜਲਾ, ਮੂਸੇ ਵਾਲਾ, ਉਹ ਜਿਵੇਂ ਕਰਦੇ ਉਵੇਂ ਹੀ ਕਰਦੇ ਨਾ ਫੈਨ ਫੋਲੋਇੰਗ। ਜੇ ਚਾਰ ਬੰਦੇ ਨੇ ਫੋਲੋ ਕੀਤਾ ਇਹਨੂੰ, ਜੇ ਦੋ ਲੱਖ ਬੰਦਾ ਫੋਲੋ ਕਰਦਾ ਤੇ ਇਹਦੀ ਵੀਡੀਓ ਤੇ ਚਾਰ ਜਾਂ ਪੰਜ ਕੁੜੀਆਂ ਦੀ ਇਫੈਕਟ ਪੈ ਗਿਆ, ਦੱਸ ਕੀ ਹੋਊਗਾ? ਕੌਣ ਆ ਜ਼ਿੰਮੇਵਾਰ ਉਹਦਾ? ਦੀਦੀ ਤਾਂ ਤੁਹਾਡੀ ਵਿਊਆਂ ਤੋਂ ਪੈਸੇ ਖੱਟ ਕੇ ਸਭ ਕੁਝ ਚੱਲੀ ਜਾਂਦਾ। ਜਿਹੜਾ ਆਹ ਤਰੱਕੀ ਤਰੁੱਕੀ ਵਾਲੀ ਤੂੰ ਗੱਲ ਕਰਦਾ ਨਾ, ਮੈਂ ਤਾਂ ਇਹਨਾਂ ਨੂੰ ਜਾਣਦਾ ਤੱਕ ਨਹੀਂ ਸੀ। ਜਿਹੜਾ ਤੂੰ ਕਹਿੰਦਾ ਸਾੜਾ ਹੋ ਗਿਆ, ਆਹ ਹੋ ਗਿਆ, ਯੋ ਹੋ ਗਿਆ, ਠੀਕ ਆ ਨਾ? ਤੇ ਜੇ ਤੇਰੇ ਦਿਮਾਗ ਦੇ ਵਿੱਚ ਕੋਈ ਵਹਿਮ ਚੱਲਦਾ ਪਿਆ ਨਾ, ਤੇ ਤੂੰ ਡਾਇਰੈਕਟ ਕੱਢ, ਤੈਨੂੰ ਨਾਲੇ ਪਤਾ ਲੱਗੂ ਵੀ ਕਿੱਥੇ ਤੇ ਕਿਵੇਂ ਹੱਥ ਅੜਦੇ ਆ। ਮੈਨੂੰ ਛੱਤੀ ਥਾਂ ਫੋਨ ਲਵਾਤਾ ਤੇਰੇ ਗਗਨ ਸ਼ਿੰਦੇ ਨੇ, ਵੀਡੀਓ ਡਿਲੀਟ ਕਰ ਦਿਓ, ਵੀਡੀਓ ਡਿਲੀਟ ਕਰ ਦਿਓ। ਮੈਂ ਪੰਜਾਬੀ 'ਚ ਫੇਰ ਕਹਿਦਾ, ਮੈਂ ਸਰਪੰਚ ਦੀ ਨਹੀਂ ਵੀਡੀਓ ਡਿਲੀਟ ਕੀਤੀ ਸੀ, ਹਜੇ ਵੀ ਪੇਜ ਤੇ ਪਈ ਆ। ਤੇ ਤੁਸੀਂ ਤਾਂ ਸਮਝ ਗਏ। ਸੋ ਜੇ ਤੂੰ ਨਾਲ ਜੇ ਨਾ ਤੂੰ ਐਵੇਂ ਨਾ ਚਾਰ, ਤੂੰ ਮੈਨੂੰ ਕਹਿ ਰਿਹਾ ਨਾ, ਤੂੰ ਐਵੇਂ ਆਪਦੇ ਚਾਰ ਵਿਊਆਂ ਦੇ ਵਿੱਚ ਨਾ ਬਾਂਦਰ ਡੰਡਾ ਨਾ ਕਰਾ ਲਈ ਆਪਦਾ, ਸਮਝ ਗਿਆ ਕਾਕਾ? ਸੋ ਪਤਾ ਜਦੋਂ ਕਿਸੇ ਤੇ ਵੀਡੀਓ ਬਣਾਉਣੀ ਹੁੰਦੀ ਹੈ ਨਾ, ਪਹਿਲਾਂ ਮਾੜੀ ਜਿਹੀ ਜਾਂਚ ਕਰ ਲਈਦੀ ਹੁੰਦੀ ਆ। ਆ ਜਿਹੜਾ ਤੇਰਾ ਕਮੈਂਟ ਵਾਲਾ ਕੀੜਾ ਨਾ, ਇਹ ਤੂੰ ਕੱਢ ਕੇ ਵੇਖੀ, ਜਿਹੜੀ ਤੇਰੀ ਦੀਦੀ ਨੇ ਮੇਰੇ ਤੇ ਵੀਡੀਓ ਬਣਾਈ ਸੀ ਨਾ, ਤੇ ਉਹਦੇ ਥੱਲੇ ਕਮੈਂਟਾਂ 'ਚ ਕੀ ਕੁਝ ਚੱਲਿਆ ਸੀ। ਤੇ ਜੇ ਇਹਨਾਂ ਦੀਆਂ ਸਾਰੀਆਂ ਵੀਡੀਓ ਕੱਢੀ ਤੇ ਉਹਦਾ ਐਂਡ ਤੇ ਐਵਰੇਜ ਪਾਈ ਵੀ ਇਹਨਾਂ ਨੂੰ ਜੇ ਸੌ ਕਮੈਂਟ ਆਉਂਦਾ ਤੇ ਇਹਨਾਂ ਨੂੰ ਕਿੰਨੇ ਮਾੜੇ ਆਉਂਦੇ ਆ। ਆ ਜਿਹੜੀਆਂ ਤੂੰ ਧਮਕੀ ਜੇ ਕਰਦਾ ਨਾ, ਜਿਹੜਾ ਤੇਰਾ ਆਹ ਕੀ ਉਹ ਮੁੰਡਾ ਗਾ ਛਿੰਦਾ, ਜਦੋਂ ਮੇਰੀਆਂ ਰਾਤ ਨੂੰ ਕਹਿੰਦੇ ਸੀ ਨਾ ਵੀਡੀਓ ਡਿਲੀਟ ਕਰਦੇ, ਤੇ ਉਦੋਂ ਮੈਨੂੰ ਨਾ ਫੋਨ ਕੱਟਣ ਲੱਗਿਆ, ਪਤਾ ਕੀ ਕਹਿੰਦਾ? ਕੋਈ ਨਹੀਂ ਬਾਈ ਮਿਲਾਂਗੇ ਜ਼ਰੂਰ। ਮੈਂ ਉਹਦੇ ਨਾਲ ਮੈਂ ਦੱਸ ਤੂੰ ਹੁਣ ਮਿਲ, ਦੱਸ ਕਿੱਥੇ ਆਉਣਾ, ਅਸੀਂ ਆਉਣੇ ਆ, ਦੱਸ ਕਿੱਥੇ ਆਉਣਾ। ਲੜਾਈਆਂ ਪੜਾਈਆਂ 'ਚ ਨਾ ਹੁਣ ਤੈਨੂੰ ਮੈਂ ਕੀ ਦੱਸਾਂ, ਉਹ ਕਹਿੰਦੇ ਨਾ ਆਪਦੇ ਮੂੰਹੋਂ ਫਿਰ ਜੇ ਚੀਜ਼ ਦੱਸੀ ਉਹ ਜੀ ਹਨਾ। ਹਜੇ ਸਾਡੇ ਨਾਲ ਪਰਸੋਂ ਹੀ ਸਾਡੇ ਨਾਲ ਚੌਥੇ ਸਾਡੇ ਗਰੁੱਪ ਦੇ ਵਿੱਚ ਜੋ ਵੀ ਕੁਛ ਹੋ ਕੇ ਹਟਿਆ। ਸੋ ਇਹ ਚੀਜ਼ਾਂ ਤੋਂ ਦੂਰ ਰਹਿ ਕਾਕਾ, ਤੈਨੂੰ ਮੈਂ ਦੱਸਣਾ ਚਾਹੁੰਦਾ। ਤੇ ਉਹ ਮੈਂ ਜਿਹੜਾ ਫਿਰ ਨਾ ਮੈਂ ਉਹਨੂੰ ਉਸੇ ਵੇਲੇ ਬੈਕ ਕਾਲ ਕੀਤੀ, ਮੇਰੇ ਫੋਨ ਨਹੀਂ ਚੱਕੇ ਫਿਰ, ਕਿਉਂਕਿ ਮੈਂ ਪੁੱਛਣਾ ਚਾਹੁੰਦਾ ਸੀ ਜਿਹੜਾ ਮਿਲਣ ਵਾਲਾ ਯਾਰ ਤੂੰ ਕਹਿੰਦਾ ਮਿਲਾਂਗੇ, ਬਾਹਲਾ ਲੰਬਾ ਕਾਹਤੋਂ ਲੈ ਕੇ ਜਾਣਾ, ਆਪਾਂ ਪਹਿਲਾਂ ਮਿਲ ਲੈਨੇ ਆ। ਪਰ ਜਿਹੜਾ ਉਹ ਮਿਲਾਂਗੇ ਆ ਨਾ, ਸੋ ਗਾਂਹ ਨੂੰ ਧਿਆਨ ਰੱਖੀ ਓਏ ਤੂੰ। ਤੈਨੂੰ ਕਹਿ ਰਿਹਾ ਜੇ ਵੀਡੀਓ ਮੇਰੀ ਦੇਖ ਰਿਹਾ ਤਾਂ ਤੈਨੂੰ ਤਾਂ ਮੈਂ ਜਾਣਦਾ ਤੱਕ ਨਹੀਂ ਸੀ ਵੀ ਉਹ ਗਿਆ ਏ, ਉਹ ਗਿਆ ਏ।